ਕਈ ਸਮਾਗਮਾਂ 'ਚ ਅਸੀਂ ਜਾਂਦੇ, ਕਈ ਕਹਿਣਗੇ ਮੈਂ ਬੜਾ ਪਰੇਸ਼ਾਨ ਰਹਿੰਦਾ ਜੀ, ਕੋਈ ਸ਼ਬਦ ਹੈਗਾ? ਮੈਂ ਕਿਹਾ ਜੀ ਸਾਰੇ ਸ਼ਬਦ ਹੀ ਆ, ਜਿੰਨੇ ਮਰਜ਼ੀ ਲਓ, ਜਿੰਨੇ ਮਰਜ਼ੀ। ਜਿਵੇਂ ਇੱਕ ਦਿਨ ਮੈਨੂੰ ਇੱਕ ਕੈਨੇਡਾ ਦੀ ਗੱਲ ਹੈ, ਅਸੀਂ ਸਮਾਗਮ ਤੋਂ ਉੱਠੇ ਤੇ ਇੱਕ ਮੈਨੂੰ ਮਾਤਾ ਕਹਿੰਦੀ, ਉਹ ਹੁਣ ਕਈ ਵਾਰੀ ਭੁਲੇਖਾ ਹੁੰਦਾ ਨਾ, ਉਹ ਵਿਚਾਰੀ ਲੱਭਦੀ ਫਿਰੇ, ਤੇ ਦੋ ਹਜ਼ਾਰ ਗਿਆਰਾਂ ਸੰਨ ਦੀ ਗੱਲ ਹੈ, ਕਹਿੰਦੀ ਬਾਬਾ ਜੀ ਕਿੱਥੇ ਆ? ਤੇ ਉਹ ਕਹਿੰਦੇ ਉਹ ਬਾਬਾ ਜੀ ਨਹੀਂ, ਉਹ ਉਹ ਸਰਬਜੀਤ ਸਿੰਘ ਪ੍ਰਚਾਰਕ ਹੈ, ਤੁਹਾਡੇ ਬੱਚਿਆਂ ਵਰਗਾ। ਚਲੋ ਬੁਲਾ ਲਿਆ, ਮੈਂ ਬਹਿ ਗਿਆ। ਮੈਂ ਕਿਹਾ ਹਾਂਜੀ ਮਾਤਾ ਜੀ, ਕੋਈ ਸ਼ਬਦ ਹੈਗਾ? ਮੇਰਾ ਗੋਡਾ ਬੜਾ ਦੁਖਦਾ। ਮੈਂ ਕਿਹਾ ਹਾਂਜੀ ਹੈਗਾ। ਕਮੇਟੀ ਮੇਰੇ ਮੂੰਹ ਵੱਲ ਵੇਖਣ ਲੱਗ ਪਈ, ਸਰਬਜੀਤ ਸਿੰਘ ਵੀ ਸ਼ਬਦ ਦੇਣ ਲੱਗ ਪਿਆ। ਮੈਂ ਕਿਹਾ ਹਾਂਜੀ ਹੈਗਾ। ਕਹਿੰਦੀ ਕਿਹੜਾ? ਮੈਂ ਕਿਹਾ ਸ਼ਬਦ ਹੈਗਾ। ਕਹਿੰਦੇ ਕੀ? ਮੈਂ ਕਿਹਾ ਥੋੜ੍ਹੀ ਜਿਹੀ ਸੈਰ ਕਰਿਆ ਕਰੋ। ਕਹਿੰਦੀ ਸ਼ਬਦ ਦੱਸਿਆ ਨਹੀਂ। ਮੈਂ ਕਿਹਾ ਸ਼ਬਦ ਹੀ ਆ, ਸੈਰ ਕਰਿਆ ਕਰੋ, ਇਹ ਸ਼ਬਦ ਵਾ, ਇਹਨੂੰ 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 ਸ਼ਬਦ ਹੀ ਕਹਿੰਦੇ। ਮੈਂ ਕਿਹਾ ਤੁਸੀਂ ਸ਼ਬਦ ਕਿਹਾ, ਮੈਂ ਸ਼ਬਦ ਦੱਸ ਦਿੱਤਾ ਤੁਹਾਨੂੰ। ਹੁਣ ਜਿਵੇਂ ਕਈ ਕਹਿਣਗੇ, ਜਿਵੇਂ ਕਿਸੇ ਗੁਰਦੁਆਰੇ ਨਾ, ਕਿਸੇ ਗੁਰਦੁਆਰੇ ਸੇਵਾਦਾਰ ਬਾਹਰ ਖਲੋਤਾ ਸੀ ਤੇ ਇੱਕ ਪਰਿਵਾਰ ਆ ਗਿਆ ਇੱਕ, ਕਹਿੰਦੇ ਭਾਈ ਸਾਹਿਬ ਕਿੱਥੇ ਆ? ਕਹਿੰਦੇ ਕਿਉਂ ਜੀ? ਕਹਿੰਦੇ ਅਰਦਾਸ ਕਰਾਉਣੀ ਹੈ। ਕਹਿੰਦੇ ਕਾਹਦੀ? ਕਹਿੰਦੇ ਸਾਡੇ ਮੁੰਡਾ ਨਹੀਂ ਹੁੰਦਾ। ਕਹਿੰਦੇ ਅੱਛਾ। ਕਹਿੰਦੇ ਭਾਈ ਸਾਹਿਬ ਦੇ ਤੇ ਆਪ ਦੋ ਕੁੜੀਆਂ ਵਾਂ। ਉਹ ਬੋਲੋ ਭਾਈ, ਭਾਈ ਸਾਹਿਬ ਦੇ ਤੇ ਆਪ ਦੋ ਕੁੜੀਆਂ। ਜੇ ਅਸੀਂ ਤੁਹਾਡੇ ਵਾਸਤੇ ਕਰ ਸਕਦੇ, ਬੜੀ ਦੁਨੀਆ ਤੇ ਐਸੇ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਆ ਲਾਈਵ ਸੁਣ ਰਹੇ ਤੁਸੀਂ ਆਪਣੇ ਘਰਾਂ 'ਚ, ਪੁੱਛਿਓ ਆਪਣੇ ਬਾਬਿਆਂ ਨੂੰ ਜਿਹੜੇ ਕਹਿੰਦੇ ਸੇਬਾਂ ਨਾਲ ਪੁੱਤਰ ਹੁੰਦੇ। ਜੇ ਤੇ ਸੇਬਾਂ ਨਾਲ ਪੁੱਤਰ ਹੁੰਦੇ ਫਿਰ ਪਪੀਤਾ ਪਾਓ ਝੋਲੀ 'ਚ। ਉਹ ਬੋਲੋ ਭਾਈ, ਕਈ ਬਾਬਿਆਂ ਕੋਲੋਂ ਕਹਿਣਗੇ ਬਾਬਾ ਜੀ ਝੋਲੀ ਵਿੱਚ ਸੇਬ ਪਾ ਦਿਓ, ਫਿਰ ਹਦਵਾਣਾ ਪਵਾਓ, ਮਤੀਰਾ ਵੱਡਾ ਦਵਾਣੇ। ਜੇ ਤੇ ਸੇਬਾਂ ਨਾਲ ਪੁੱਤ ਹੁੰਦੇ ਹੋਣ, ਫਿਰ ਜਿਨ੍ਹਾਂ ਦੀਆਂ ਸੇਬਾਂ ਦੀਆਂ ਆਪਣੀ ਕੋਲਡ ਸਟੋਰ ਆ ਜਾਂ ਬਾਗ ਆ, ਉਹ ਤੇ ਪੁੱਤ ਸਾਂਭਦੇ ਮਰ ਜਾਣ। ਪਰ ਅਸੀਂ ਅਸੀਂ ਲੁਟਾਉਣ ਨੂੰ ਬੈਠੇ ਆ ਨਾ, ਅਸੀਂ ਆਪਣਾ ਆਪ ਲੁਟਾਉਣ ਨੂੰ ਜੋ ਬੈਠੇ ਆ। ਲਓ ਲਾਈਵ ਸੁਣ ਰਹੇ ਹੋ ਜੀ ਤੁਸੀਂ, ਬੇਬੇ ਨਾਨਕੀ ਦੇ ਕਿੰਨੇ ਬੱਚੇ ਸੀ ਭਲਾ? ਬੇਬੇ ਨਾਨਕੀ ਦੇ ਘਰ ਨਾ ਧੀ ਸੀ, ਸ਼ਬਦ ਹੈ ਨਹੀਂ ਸੀ ਗੁਰੂ ਨਾਨਕ ਸਾਹਿਬ ਦੇ ਕੋਲ ਉਸ ਵਕਤ, ਉਹ ਤੇ ਰੱਬ ਦਾ ਰੂਪ ਸੀ। ਬੋਲੋ ਸਾਧ ਸੰਗਤ ਜੀ, ਕਦੋਂ ਸਮਝਾਂਗੇ ਆਪਾਂ? ਕਦੋਂ ਸਾਡੀ ਜ਼ਿੰਦਗੀ 'ਚ ਸਮਝ ਆਏ ਗੱਲ ਆਏਗੀ ਵੀ ਅਸੀਂ ਜਿਉਂਦੇ ਜੀ ਗੁਰਬਾਣੀ ਵਿੱਚੋਂ ਇਹ ਉਪਦੇਸ਼ ਨੂੰ ਸਮਝਣਾ ਤੇ ਵਿਚਾਰਨਾ ਹੈ। ਸਾਡੇ ਲੋਕ ਤਾਂ ਕੋਈ ਕੋਈ ਗੱਡੀ ਲੈਂਦੇ ਆ ਨਾ, ਬਾਬਿਆਂ ਕੋਲ ਜਾਣਗੇ, ਬਾਬਾ ਜੀ ਇੱਕ ਵਾਰੀ ਗੱਡੀ ਉੱਤੇ ਚੜ੍ਹ ਜਾਓ ਨਾ, ਅਰਦਾਸ ਕਰ ਦਿਓ। ਉਹਨਾਂ ਦੇ ਮਨ 'ਚ ਇਹ ਗੱਡੀ ਨੇ ਐਵਰੇਜ ਵੱਧ ਦੇਣੀ ਆ, ਇਹਨੇ ਕਦੀ ਖਰਾਬ ਨਹੀਂ ਹੋਣਾ, ਇਹਦਾ ਕਦੀ ਟਾਇਰ ਪੈਂਚਰ ਨਹੀਂ ਹੋਣਾ, ਇਹਨੇ ਕਦੀ ਰਾਹ ਸਾਨੂੰ ਧੋਖਾ ਨਹੀਂ ਦੇਣਾ। ਮਸ਼ੀਨਰੀ ਹੈ ਜੀ, ਉਹਨੇ ਤੇ ਖਰਾਬ ਹੋਣਾ ਵੀ ਆ। ਜਿਵੇਂ ਤੁਹਾਡੇ ਘਰਾਂ ਦੇ ਏਸੀ ਖਰਾਬ ਹੁੰਦੇ ਆ, ਤਾਂ ਐਵੇਂ ਬਾਬਿਆਂ ਦੇ ਡੇਰਿਆਂ ਦੇ ਵੀ ਏਸੀ ਖਰਾਬ ਹੋ ਜਾਂਦੇ ਆ। ਜਿਵੇਂ ਤੁਹਾਡੀ ਗੱਡੀ ਚੱਲਦੀ ਉੱਦਾਂ ਬਾਬਿਆਂ ਦੀ, ਸਾਰਾ ਕੁਝ ਸੇਮ ਆ, ਕੋਈ ਫਰਕ ਨਹੀਂ ਹੈਗਾ ਵਾ। ਪਰ ਸਾਡੇ ਸਮਾਜ 'ਚ ਪਿਕਚਰ ਕੀ ਬੈਠੀ ਆ, ਜਿਵੇਂ ਕੋਈ ਪੁੱਤ ਨਾ ਪੜ੍ਹਦਾ ਹੋਵੇ ਤੇ ਕੀ ਕਹਿਣਗੇ, ਬਾਬਾ ਜੀ ਇਹਦੇ ਸਿਰ ਤੇ ਹੱਥ ਰੱਖ ਦਿਓ, ਇਹਨੂੰ ਪੜ੍ਹਨਾ ਆ ਜਾਏ। ਬਾਬੇ ਨੇ ਐਲ ਐਲ ਬੀ ਕੀਤੀ ਹੈ, ਜੇ ਤੁਹਾਡੇ ਬੱਚੇ ਨੂੰ ਇੰਗਲਿਸ਼ ਨਹੀਂ ਆਉਂਦੀ, ਕਿਸੇ ਇੰਗਲਿਸ਼ ਦੇ ਟੀਚਰ ਕੋਲ ਲੈ ਕੇ ਜਾਓ, ਉਹਨੂੰ ਕਹੋ ਬਾਬਾ ਜੀ ਪੜ੍ਹਾ ਇਹਨੂੰ, ਪੜ੍ਹਾ, ਦੋ ਅੱਖਰ ਦੇ, ਸਮਝਾਓ ਉਸ ਨੂੰ। ਸਾਡਾ ਸਮਾਜ ਕਿੱਥੇ ਤੁਰਿਆ ਫਿਰਦਾ ਜੀ? ਅਸੀਂ ਮਾਨਸਿਕ ਤੌਰ ਤੇ ਇੰਨੇ ਗੁਲਾਮ, ਇਸੇ ਕਰਕੇ ਸਾਡਾ ਨੁਕਸ। ਫਿਰ ਰੋਸ ਪਤਾ ਕਿਤੇ ਸਾਡੇ ਬੱਚੇ ਸਿੱਖ ਨਹੀਂ ਬਣਦੇ, ਕਿੱਥੋਂ ਬਣ ਜਾਣ ਜੀ? ਜਿੱਦਾਂ ਦੇ ਤੁਸੀਂ ਬਣੇ ਉਦਾਂ ਦੇ ਬੱਚੇ ਬਣ ਜਾਣਗੇ। ਜਿੱਦਣ ਸਾਡੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦਾ ਪਤਾ ਲੱਗ ਗਿਆ, ਸਾਡੇ ਬੱਚੇ ਭਾਵੇਂ ਮਲੇਸ਼ੀਆ ਦੇ ਬੌਰਨ ਹੋਣ, ਭਾਵੇਂ ਕੈਨੇਡਾ ਤੇ ਅਮਰੀਕਾ ਦੇ ਜੰਮਪਲ ਹੋਣ, ਉਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਣ 'ਚ ਮਾਣ ਮਹਿਸੂਸ ਕਰਨਗੇ। ਜਿੱਦਣ ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਦਾ ਪਤਾ ਲੱਗ ਗਿਆ। ਅਸੀਂ ਦੱਸ ਹੀ ਨਹੀਂ ਪਾਏ, ਘੇਰਾ ਹੀ ਇਦਾਂ ਪਾਇਆ ਹੋਇਆ ਅਗਲਿਆਂ ਨੇ ਵੀ ਇਹ ਗੱਲ ਛੇਤੀ ਕੀਤਿਆਂ ਕਿਸੇ ਨੂੰ ਸਮਝਾਉਣੀ ਨਹੀਂ ਹੈ। ਅਗਲੇ ਕਹਿੰਦੇ ਇਹਨਾਂ